ਉਹ ਇੱਕ ਪਿੱਛੇ ਜਿਹੇ ਸਾਡੇ ਇੱਕ ਪ੍ਰਚਾਰਕ ਦੀ ਵੀਡੀਓ ਨਹੀਂ ਵਾਇਰਲ ਹੋਈ, ਉਹ ਕਿਤੇ ਬੀਬੀ ਵਿਚਾਰੀ ਕੁਰਸੀ ਤੇ ਬੈਠ ਗਈ ਤੇ ਬੈਠੀ ਵੀ ਕਿਤੇ ਪਿੱਛੇ ਕਰਕੇ ਸੀ, ਤੇ ਉਹ ਪ੍ਰਚਾਰਕ ਨੇ ਗੁਰੂ ਦੀ ਹਜ਼ੂਰੀ 'ਚ ਰੌਲਾ ਪਾਇਆ, ਉਹ ਬੀਬੀ ਉੱਠ ਜਾ, ਬੀਬੀ ਉੱਠ ਜਾ, ਜੇ ਨਾ ਉੱਠ ਮੈਂ ਕਥਾ ਨਹੀਂ ਕਰਨੀ। ਚਲੋ ਉਹ ਬੀਬੀ ਵਿਚਾਰੀ ਨਹੀਂ ਉੱਠੀ, ਕਿਤੇ ਲੱਤਾਂ 'ਚ ਪ੍ਰੋਬਲਮ, ਕਿਤੇ ਗੋਡਿਆਂ ਮੋਢਿਆਂ 'ਚ ਪ੍ਰੋਬਲਮ ਹੋਊਗੀ ਵਿਚਾਰੀ ਤੇ ਨਹੀਂ ਉੱਠੀ। ਤਾਂ ਇੱਧਰ ਪ੍ਰਚਾਰਕ ਸਟੇਜ ਤੇ, ਉਹ ਬੀਬੀ ਨਹੀਂ ਉੱਠੀ, ਮੈਂ ਚੱਲਿਆ ਹੀ ਉੱਠ ਕੇ, ਮੈਂ ਕਥਾ ਨਹੀਂ ਕਰਨੀ। ਉਹ ਪਹਿਲਾਂ ਤਾਂ ਉਹਨੂੰ ਪ੍ਰਚਾਰਕ ਨੂੰ ਪੁੱਛੋ ਕਿ ਭਾਈ ਜੇ ਤੁਹਾਨੂੰ ਐ ਐ ਘੜੀ ਵੇਖ ਕੇ ਤੁਹਾਨੂੰ ਲੱਗਾ ਵੀ ਯਾਰ ਅੱਜ ਤਾਂ ਘੰਟਾ ਕਥਾ ਕਰਨੀ ਪੈਣੀ ਹੈ, ਤੇ ਘੰਟਾ ਤੁਸੀਂ ਵੇਖ ਕੇ ਤੇ ਕਥਾ ਕਰਨੋਂ ਉੱਠ ਕੇ ਭੱਜ ਗਏ ਤੁਸੀਂ, ਪੁੱਛੋ ਵੀ ਪ੍ਰੋਗਰਾਮ ਬੁੱਕ ਹੀ ਨਾ ਕਰਦੇ, ਬਹਾਨਾ ਤੁਸੀਂ ਲਾਤਾ ਬੀਬੀ ਦਾ ਵਿਚਾਰੀ ਦਾ, ਤਰੋ ਕਰਦੇ ਬੀਬੀ ਦੇ। ਹੁਣ ਕੋਈ ਮੇਰੇ ਵਰਗਾ ਬੈਠਾ ਹੋਊਗਾ ਸੰਗਤ 'ਚ ਤੇ ਕੋਈ ਮੇਰਾ ਨਾਂ ਲੈ ਕੇ ਬੋਲੂਗਾ ਇਦਾਂ ਟਾਰਗੇਟ ਕਰਕੇ, ਮੈਨੂੰ ਟਾਰਗੇਟ ਕਰਕੇ, ਮੈਨੂੰ ਸੰਬੋਧਨ ਹੋ ਕੇ, ਤੇ ਮੈਨੂੰ ਤਾਂ ਪਤਾ ਠੀਕ ਹੈ ਭਾਈ ਸਾਨੂੰ ਇਹੋ ਚੀਜ਼ ਦੀ ਪਰਵਾਹ ਨਹੀਂ ਕੋਈ। ਜੇ ਅਸੀਂ ਗਲਤ ਹਾਂ ਤਾਂ ਫੇਰ ਠੀਕ ਹੈ ਪਰਵਾਹ ਵਾ, ਜੇ ਅਸੀਂ ਸਹੀ ਹਾਂ ਤੇ ਭਾਵੇਂ ਜੋ ਮਰਜ਼ੀ ਕੋਈ ਬੋਲੀ ਜਾਵੇ, ਸਾਨੂੰ ਨਹੀਂ ਪਰਵਾਹ ਉਸ ਚੀਜ਼ ਦੀ। ਪਰ ਉਹਦੇ ਵਿਚਾਰੇ ਅਣਜਾਣ ਬੰਦੇ, ਉਹਨੂੰ ਟਾਰਗੇਟ ਕਰਕੇ ਬੀਬੀ ਨੂੰ ਵਿਚਾਰੀ ਨੂੰ, ਉਹ ਬੀਬੀ ਨਹੀਂ ਮੈਂ ਨਹੀਂ, ਤੂੰ ਨਹੀਂ ਉੱਠਦੀ ਮੈਂ ਚੱਲਿਆ ਹੀ, ਤੇ ਪ੍ਰਚਾਰਕ ਉੱਠ ਕੇ ਚੱਲ ਗਿਆ। ਉਹ ਸਿਆਪਾ ਤੇ ਪਾਤਾ ਨਾ ਬੀਬੀ ਦੇ ਗਲ, ਸਿਆਪਾ ਪਾਤਾ ਬੀਬੀ ਗਲ। ਉਹ ਹੁਣ ਸਾਰੇ ਕਮੇਟੀ ਵਾਲੇ ਬੀਬੀ ਮਗਰ ਪੈ ਗਏ ਹੋਣੇ, ਬੀਬੀ ਤੂੰ ਉੱਠ ਜਾਂਦੀ, ਉਹ ਪ੍ਰਚਾਰਕ ਨੇ ਉੱਠ ਕੇ ਨਹੀਂ ਜਾਣਾ। ਉਹ ਕਮੇਟੀ ਵਾਲਿਆਂ ਨੂੰ ਇਹ ਨਹੀਂ ਪਤਾ ਕਿ ਪ੍ਰਚਾਰਕ ਦੀ ਵਹਿ ਨੀਤ ਬੇਈਮਾਨ ਸੀ, ਮੈਂ ਕਥਾ ਕਰਨੀ ਨਹੀਂ ਅੱਜ। ਆਹੀਓ ਗੱਲ ਆ। ਹੁਣ ਉਹ ਸੱਚ ਦੇ ਬੁਲਾਰੇ ਨੂੰ ਪੁੱਛੋ ਵੀ ਆ ਜਿਹੜਾ ਬਾਬਾ ਇੱਕ ਗੁਰੂ ਦੀ ਹਜ਼ੂਰੀ ਦੇ ਵਿੱਚ ਕੁਰਸੀ ਲਾ ਕੇ ਬੈਠਾ, ਬਰਾਬਰ ਸੋਫਾ ਲਾਇਆ ਉਹ ਬਾਬੇ ਨੇ, ਉਹਦੇ ਬਾਰੇ ਗਿਆਨੀ ਜੀ ਆਪ ਜੀ ਦੀ ਸਟੇਟਮੈਂਟ ਨਹੀਂ ਕੋਈ ਆਈ, ਸਿੱਧਾ ਸੰਬੋਧਨ ਹੋ ਰਹੇ ਉਹ ਪ੍ਰਚਾਰਕ ਨੂੰ। ਪੁੱਛੋ ਉਸ ਪ੍ਰਚਾਰਕ ਦੀ ਕੋਈ ਸਟੇਟਮੈਂਟ ਆਈ ਨਹੀਂ ਵੀ ਇਹ ਗੁਰੂ ਦੀ ਹਜ਼ੂਰੀ 'ਚ ਕੁਰਸੀ ਲਾਉਣ। ਉਹ ਇੱਕ ਸਾਡੀ ਭੈਣ, ਉਹ ਇੱਕ ਸਾਡੇ ਪ੍ਰਚਾਰਕ ਹੈ ਨਾ ਭਾਈ ਸਰਬਜੀਤ ਸਿੰਘ ਧੁੰਦਾ ਜੀ, ਧੁੰਦਾ ਜੀ ਨੇ ਚੁਪਹਿਰੇ ਤੇ ਮੁੱਦਾ ਚੁੱਕਿਆ ਸੀ, ਤੇ ਇੱਕ ਸਾਡੀ ਭੈਣ ਢਾਡੀ ਜਥਾ ਉਹਦਾ, ਉਹਨੇ ਕਿੱਦਾਂ ਖੂਨ ਨੂੰ ਉਬਾਲੇ ਮਰਾਏ, ਐਡਾ ਨੱਕ ਫਲਾ ਕੇ ਐ ਆ ਸੁਣਿਆ ਹੋਣਾ ਤੁਸੀਂ ਇੱਕ ਖੌਤੀ ਬਿਆਨ ਦਿੰਦਾ ਪਿਆ ਸੀ। ਪੁੱਛੋ ਕੀ ਬਿਆਨ? ਅਹੇ ਜੀ ਚੁਪਹਿਰੇ ਤੇ ਬਾਣੀ ਪੜਨਾ ਪਖੰਡ ਹੈ। ਹੁਣ ਉਸ ਪ੍ਰਚਾਰਕ ਨੇ ਮੈਨੂੰ ਧੁੰਦਾ ਜੀ ਬਾਰੇ ਦੱਸ ਦਿਓ ਕੋਈ ਕਲਿੱਪ ਵੀ ਕਿੱਥੇ ਧੁੰਦਾ ਧੁੰਦਾ ਜੀ ਨੇ ਕਿਹਾ ਹੋਵੇ ਵੀ ਚੁਪਹਿਰੇ ਤੇ ਬਾਣੀ ਪੜਨਾ ਪਖੰਡ ਕਿੱਥੇ ਕਿਹਾ? ਪਰ ਨਾ, ਇੱਕ ਬਹਾਨਾ ਮਿਲਿਆ ਉਸ ਬੀਬੀ ਨੂੰ, ਉਸ ਢਾਡਣ ਨੂੰ ਇੱਕ ਬਹਾਨਾ ਮਿਲਿਆ ਤੇ ਕੀ ਕਿਹਾ, ਆ ਸੁਣਿਆ ਹੋਣਾ ਤੁਸੀਂ ਇੱਕ ਖੌਤੀ ਦਾ ਬਿਆਨ। ਅੱਛਾ ਉਹ ਸਾਡੇ ਸਾਡੇ ਪ੍ਰਚਾਰਕ ਨੇ ਧੁੰਦਾ ਜੀ ਨੇ ਬਿਆਨ ਦਿੱਤਾ, ਉਹਦੇ ਬਾਰੇ ਉਹ ਢਾਡੀ ਜਥਾ ਜਿਹੜੀ ਭੈਣ ਦਾ ਉਹ ਬੀਬੀ ਬੋਲ ਕੇ ਪਾਤੀ ਉਹਨੇ, ਵਾਇਰਲ ਹੋ ਗਈ, ਡੇਰੇਦਾਰਾਂ ਨੂੰ ਪ੍ਰੋਗਰਾਮ ਲੈ ਲਏ ਉਹਨੇ। ਉਹ ਚਾਰ ਦਿਨ ਪਏ, ਉਹ ਇਹਨਾਂ ਦਾ ਜਿਹੜਾ ਬਾਬਾ ਭੁੱਚੋ ਵਾਲਾ ਵਾ ਜਿਹੜਾ ਬਰਾਬਰ ਕੁਰਸੀ ਲਾ ਕੇ ਬੈਠਾ, ਉਹ ਦਿਨ ਗਿਣਤੀ ਦੇ ਚਾਰ ਪਏ, ਉਹਨੇ ਚੁਪਹਿਰੇ ਵਾਲੀ ਸਟੇਟਮੈਂਟ ਉਹਨੇ ਦੇ ਦਿੱਤੀ।
ਉਧਰੋਂ ਅਸੀਂ ਪੰਜਾਂ ਪੰਜਾਂ ਮਿੰਟਾਂ ਬਾਅਦ ਉਹ ਢਾਡੀ ਜਥਾ ਜਿਹੜੀ ਭੈਣ ਦਾ, ਉਹਦਾ ਚੈਨਲ ਜਾ ਜਾ ਰਿਸਰਚ ਕਰਕੇ ਵੇਖੀਏ ਵੀ ਹੁਣ ਵੀ ਪਾਈ ਇਹਨੇ ਕੋਈ ਵੀਡੀਓ ਇੱਥੇ ਵੀ, ਵੀ ਹੋ ਸਕਦਾ ਵੀ ਚਲੋ ਧੁੰਦਾ ਜੀ ਬਾਰੇ ਤੇ ਸਟੇਟਮੈਂਟ ਦੇਤੀ। ਅਸੀਂ ਲੱਭ ਲੱਭ ਦੋ ਦੋ ਮਿੰਟ ਬਾਅਦ ਅਸੀਂ ਰਿਸਰਚ ਕਰੀਏ ਉਹਦਾ ਬੀਬੀ ਦਾ ਚੈਨਲ ਵੀ ਵੇਖੀਏ ਕਿਤੇ ਇਹ ਪ੍ਰਚਾਰਕ ਤੇ ਵੀ ਪਾਈ ਆ, ਆ ਬਾਬੇ ਤੇ ਵੀ ਪਾਈ ਆ, ਜਿਹੜੇ ਬਾਬੇ ਨੇ ਚੁਪਹਿਰੇ ਬਾਰੇ ਬਿਆਨ ਦਿੱਤਾ ਉਹਦੇ ਬਾਰੇ ਨਹੀਂ ਪਰ ਪਾਈ। ਜਦੋਂ ਉਸ ਪ੍ਰਚਾਰਕ ਉਸ ਬਾਬੇ ਨੇ ਜਦੋਂ ਵਿਆਹ ਦੇ ਸੁਪਨੇ ਵਾਲੀ ਸਾਖੀ ਆਪਣੀ ਸਟੇਜ ਤੇ ਸੁਣਾਈ, ਉਹ ਢਾਡੀ ਜਥਾ ਜਿਹੜੀ ਭੈਣ ਦਾ ਉਦੋਂ ਵੀ ਨਹੀਂ ਬੋਲੀ, ਉਹ ਜਿਹੜਾ ਪ੍ਰਚਾਰਕ ਕੁਰਸੀਆਂ ਚਕਾਉਂਦਾ ਫਿਰਦਾ ਉਦੋਂ ਵੀ ਨਹੀਂ ਬੋਲਿਆ। ਕਿਉਂ? ਕਿਉਂਕਿ ਸਿੱਧੀ ਜਿਹੀ ਗੱਲ ਭਾਈ, ਬੇਨਤੀ ਤੁਹਾਡੇ ਚਰਨਾਂ 'ਚ ਕਰਾਂ, ਮਸਲਾ ਸਟੇਜਾਂ ਦਾ, ਮਸਲਾ ਲਿਫਾਫਿਆਂ ਦਾ ਵਾ। ਅੱਛਾ, ਉਹ ਜਿਹੜੀ ਢਾਡੀ ਜਥਾ ਜਿਹੜੀ ਬੀਬੀ ਦਾ ਜਿਹੜੀ ਮੈਂ ਗੱਲ ਕਰਦਾ ਵਾਂ, ਜਿਹੜੀ ਆਂਦੀ ਪਿਆ ਸੁਣਿਆ ਹੋਣਾ ਤੁਸੀਂ ਇੱਕ ਖੌਤੀ ਬਿਆਨ ਦਿੰਦਾ ਪਿਆ, ਉਹਦੀ ਗੱਲ ਮੈਂ ਕਰਦਾ। ਹੁਣ ਉਹ ਜਦੋਂ ਡੇਰੇਦਾਰਾਂ ਵੱਲ ਜਾਊਗੀ, ਉਹ ਭੈਣ ਸਾਡੀ ਜਦੋਂ ਡੇਰੇਦਾਰਾਂ ਵੱਲ ਗਈ, ਉਹਨਾਂ ਦੇਣਾ ਇਕਵੰਜਾ ਹਜ਼ਾਰ, ਇਕਹੱਤਰ ਹਜ਼ਾਰ, ਲੱਖ ਰੁਪਈਆ। ਤੇ ਜਿੱਦਾਂ ਬਾਬਿਆਂ ਦੇ ਲੋਕ ਆਪਣੇ ਘਰਾਂ ਦੇ ਵਿੱਚ ਚਰਨ ਪਾਉਂਦੇ ਆ ਸਾਧਾਂ ਦੇ, ਉੱਦਾਂ ਉਹਨਾਂ ਢਾਡੀ ਜਥਾ ਜਿਹੜੀ ਭੈਣ ਦਾ ਉਹਦੇ ਵੀ ਚਰਨ ਪਾਉਣੇ ਆ ਵੀ ਬੀਬੀ ਆਓ ਮਾੜੇ ਚਰਨ ਪਾਓ। ਹੁਣ ਉਧਰੋਂ ਹਟ ਕੇ ਧੁੰਦਾ ਜੀ ਉਹਨਾਂ ਵੱਲ ਆਉਣਗੇ, ਇਹਨਾਂ ਦੇਣਾ ਵੱਧ ਤੋਂ ਵੱਧ ਇੱਕੀ ਸੌ, ਇਕੱਤੀ ਸੌ, ਇਕਵੰਜਾ, ਗਿਆਰਾਂ ਸੌ, ਇਕਵੰਜਾ ਸੌ, ਇਹ ਤੋਂ ਵੱਧ ਸਾਡੇ ਕੋਲ ਹੈ ਨਹੀਂ ਹੁਣ ਇੰਨੇ। ਹੁਣ ਸਿੱਧੀ ਜਿਹੀ ਗੱਲ ਆ ਭਾਈ, ਡੇਰੇਦਾਰ ਸਾਧ ਆ, ਉਹਨਾਂ ਨੂੰ ਲੋਕੀ ਦਿੰਦੇ ਆ ਵੀ ਇਕਵੰਜਾ ਇਕਵੰਜਾ ਹਜ਼ਾਰ। ਡੇਰੇਦਾਰਾਂ ਸਾਧਾਂ ਨੂੰ ਦੋ ਮਿੰਟ ਲਾਏ, ਦੋ ਮਿੰਟਾਂ ਦੇ ਵਿੱਚ ਬਾਬੇ ਦੀ ਫੋਰਚੂਨਰ ਆ ਜਾਣੀ ਹੈ। ਕਿੱਦਾਂ? ਸੰਗਤ ਨੇ ਦੇਣੀ ਹੈ। ਡੇਰੇਦਾਰ ਨੇ ਕਿਹਾ ਬੀਬੀ ਤੇਰੇ ਘਰ ਬੱਚਾ ਨਹੀਂ ਹੁੰਦਾ, ਕੋਈ ਨਹੀਂ ਮਹਾਰਾਜ ਮਿਹਰ ਕਰੂ, ਜਦੋਂ ਬੱਚਾ ਆਊ ਸਾਨੂੰ ਗੱਡੀ ਦੇ ਕੇ ਜਾਵੀਂ। ਉਹ ਨੋਵਾ ਕ੍ਰਿਸਟਾ ਬਾਬੇ ਦੀ ਆ ਜਾਣੀ ਹੈ। ਹੁਣ ਹਰ ਤੋਂ ਇਹੋ ਜਿਹੇ ਪਖੰਡ ਹੁੰਦੇ ਨਹੀਂ, ਧੁੰਦਾ ਜੀ ਹੋਣਾ ਤੋਂ ਇਹੋ ਜਿਹੇ ਪਖੰਡ ਹੁੰਦੇ ਨਹੀਂ। ਤੇ ਜਦੋਂ ਸਾਨੂੰ ਸਾਡੇ ਲੋਕੀ ਚਰਨ ਹੀ ਨਹੀਂ ਘਰਾਂ 'ਚ, ਮੈਂ ਨਹੀਂ ਕਹਿੰਦਾ ਵੀ ਅਸੀਂ ਇਹੋ ਜਿਹੇ ਸਾਡੇ ਕੋਲ ਪਖੰਡ ਕਰਾਓ, ਨਹੀਂ, ਪਰ ਜਦੋਂ ਸਾਡੇ ਪ੍ਰਚਾਰਕ ਜਦੋਂ ਇਹੋ ਜਿਹੇ ਕਰਮਕਾਂਡ ਪਖੰਡ ਲੋਕਾਂ ਨੂੰ ਦੱਸਦੇ ਨਹੀਂ, ਸਿੱਧੀ ਗੁਰਮਤਿ ਨਾਲ ਜੋੜਦੇ ਆ, ਤੇ ਸਾਡੇ ਤੋਂ ਪੈਸੇ ਵੀ ਓਨੇ ਕੁ ਹੋਣੇ ਆ। ਤੇ ਪੁੱਛੋ ਅਸੀਂ ਲੱਖ ਲੱਖ ਰੁਪਈਆ ਇਹਨਾਂ ਨੂੰ ਕਿੱਥੋਂ ਦੇ ਦਈਏ? ਹੁਣ ਜਦੋਂ ਲੱਖ ਲੱਖ ਮਿਲਦਾ ਤੇ ਉਹਨਾਂ ਦੀ ਉਹ ਭੈਣ ਹੋਣੀ ਚਮਚਾਗਿਰੀ ਕਰਦੀ ਆ, ਤਾਰੀਫ ਕਰਦੀ ਆ। ਕਿਉਂ? ਕਿਉਂਕਿ ਸਿੱਧੀ ਗੱਲ ਆ, ਉਧਰ ਲਿਫਾਫੇ ਜ਼ਿਆਦੇ ਆ। ਹੈ ਗੱਲ ਕਿ ਨਹੀਂ? ਕੋਈ ਨਹੀਂ ਬੋਲਿਆ ਪ੍ਰਚਾਰਕ, ਇੱਕ ਧੁੰਦਾ ਜੀ ਬੋਲੇ ਕੇਵਲ ਜਦੋਂ ਉਹਨੂੰ ਵਿਆਹ ਦਾ ਸੁਪਨਾ ਆਇਆ, ਜਦੋਂ ਉਹਨੇ ਗਾਣੇ ਗੁਰੂ ਦੀ ਹਜ਼ੂਰੀ 'ਚ ਗਾਏ, ਉਹ ਗੜਵਾ ਲੈ ਦੇ, ਜਦੋਂ ਉਹ ਗਾਣੇ ਉਹੋ ਜਿਹੇ ਗਾਏ, ਉਦੋਂ ਵੀ ਇੱਕ ਪ੍ਰਚਾਰਕ ਧੁੰਦਾ ਜੀ ਬੋਲੇ। ਆ ਹੁਣ ਵੀ ਇਕੱਲੇ ਧੁੰਦਾ ਜੀ ਬੋਲੇ ਆ, ਤੇ ਇੱਕ ਉਹਨਾਂ ਦੇ ਗਾੜੀ ਇੱਕ ਨਿਹੰਗ ਸਿੰਘ ਬਾਬਾ ਰਾਜਾ ਰਾਜ ਸਿੰਘ ਜੀ ਉਹਨਾਂ ਗਾੜੀ ਅੜੇ, ਨੱਕ ਨਾਲ ਲਕੀਰਾਂ ਕਢਾਤੀਆਂ, ਅਕਾਲ ਤਖਤ ਤੱਕ ਗੱਲ ਤੱਕ ਗੱਲ ਪਹੁੰਚਾਤੀ। ਤੇ ਧੰਨਵਾਦ ਹੈ ਬਾਬਾ ਰਾਜਾ ਰਾਜ ਸਿੰਘ ਦਾ ਗੁਰੂ ਦੀ ਹਜ਼ੂਰੀ 'ਚ। ਪੁੱਛੋ ਕਿਉਂ?
ਜੇ ਉਹ ਨਿਹੰਗ ਜਥੇਬੰਦੀਆਂ ਨਾ ਅੜਦੀਆਂ। ਚਲੋ ਸਾਡੇ ਮਤਭੇਦ, ਮੈਂ ਕਹਿੰਦਾ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ, ਉਹਨਾਂ ਨਾਲ ਵੀ ਸਾਡੇ ਸੌ ਹੋਣ, ਪਰ ਇੱਥੇ ਬਾਬਾ ਬਲਬੀਰ ਸਿੰਘ ਜੀ ਦਾ ਵੀ ਧੰਨਵਾਦ ਆ ਕਿ ਬਾਬਾ ਬਲਬੀਰ ਸਿੰਘ ਜੀ ਵੀ, ਉਹਨਾਂ ਨੇ ਵੀ ਸਟੈਂਡ ਬਾਬਾ ਰਾਜਾ ਰਾਜ ਸਿੰਘ ਦਾ ਲਿਆ, ਗਲਤ ਨੂੰ ਗਲਤ, ਸਹੀ ਨੂੰ ਸਹੀ ਕਿਹਾ। ਸਾਡੇ ਸੌ ਮੈਂ ਕਹਿੰਦਾ ਮਤਭੇਦ ਹੋਣ, ਪਰ ਬਾਬਾ ਬਲਬੀਰ ਸਿੰਘ ਜੀ ਦਾ ਵੀ ਧੰਨਵਾਦ ਆ ਭਾਈ। ਪਰ ਕਮਾਲ ਦੀ ਗੱਲ, ਕੋਈ ਸਾਡੇ ਆਪਣੇ ਆਪ ਨੂੰ ਜਿਹੜੇ ਸੱਚ ਦੇ ਬੁਲਾਰੇ, ਸੱਚ ਦੇ ਪ੍ਰਚਾਰਕ ਅਖਵਾਉਂਦੇ ਆ, ਕਿਸੇ ਬਾਬੇ ਦੀ ਮੈਂ ਸਟੇਟਮੈਂਟ ਨਹੀਂ, ਕਿਸੇ ਪ੍ਰਚਾਰਕ ਦੀ ਉਸ ਬਾਬੇ ਨੂੰ ਸੰਬੋਧਨ ਕਰਕੇ ਕੋਈ ਵੀਡੀਓ ਨਹੀਂ ਪਾਈ ਸੁਣੀ, ਕੋਈ ਸਟੇਟਮੈਂਟ ਦਿੱਤੀ ਨਹੀਂ ਸੁਣੀ। ਇੱਕ ਦੋ ਪ੍ਰਚਾਰਕ ਹੀ ਆ ਧੁੰਦਾ ਜੀ, ਬਾਬਾ ਰਾਜਾ ਰਾਜ ਸਿੰਘ ਜੀ ਨੂੰ ਛੱਡ ਕੇ ਕੋਈ ਨਹੀਂ ਬੋਲਿਆ। ਕਿਉਂ? ਮਸਲਾ ਲਿਫਾਫਿਆਂ ਦਾ, ਮਸਲਾ ਭਈ ਸਟੇਜਾਂ ਦਾ ਵਾ। ਪ੍ਰਚਾਰਕਾਂ ਨੂੰ ਮੈਂ ਬੇਨਤੀ ਕਰਾਂ, ਭਰਾਵੋ ਐਡੀ ਜ਼ਮੀਰ ਨਾ ਮਾਰੋ ਵੀ ਗੁਰੂ ਦੀ ਹਜ਼ੂਰੀ 'ਚ ਗੁਰੂ ਦੇ ਸ਼ਰੀਕ ਬਣ ਕੇ ਬਾਬੇ ਬਹਿ ਗਏ ਤਾਂ ਵੀ ਤੁਸੀਂ ਉਹਨਾਂ ਬਾਰੇ ਬੋਲੇ ਹੀ ਨਹੀਂ। ਅਈਓ ਗੱਲ ਕਿਸੇ ਮਾੜੇ ਮੋਟੇ ਨੇ ਪ੍ਰਚਾਰਕ ਨੇ ਕੀਤੀ ਹੁੰਦੀ ਹੈ, ਜਿਹੜੀ ਉਹ ਬਾਬੇ ਨੇ ਸੁਪਨੇ ਵਾਲੀ ਗੱਲ ਕੀਤੀ, ਕਿਸੇ ਮਾੜੇ ਮੋਟੇ ਪ੍ਰਚਾਰਕ ਨੇ ਕੀਤੀ ਹੁੰਦੀ ਹੈ। ਤੇ ਹੁਣ ਤੱਕ ਇੰਨੀਆਂ ਮੈਂ ਗਰੰਟੀ ਨਾਲ ਇਹ ਗੱਲ ਮੈਂ ਕਹਿੰਦਾ ਵਾਂ, ਇਹ ਮੈਟਰ ਨਹੀਂ ਕਰਦਾ, ਇਹ ਮਾਇਨੇ ਨਹੀਂ ਰੱਖਦਾ ਵੀ ਬਾਬੇ ਨੂੰ ਸੁਪਨਾ ਆਇਆ ਵਿਆਹ ਦਾ। ਇਹ ਮਾਇਨੇ ਰੱਖਦਾ ਵਾ ਵੀ ਯਾਰ ਗੁਰੂ ਦੀ ਹਜ਼ੂਰੀ 'ਚ ਇਹੋ ਜਿਹਾ ਗੰਦ ਨਾ ਗੰਦ ਨਾ ਨਾ ਘੋਲ। ਇਹ ਮਾਇਨੇ ਰੱਖਦਾ ਵਾ ਜੇ ਉਸ ਬਾਬੇ ਨੇ ਸੁਪਨੇ ਵਾਲੀ ਸਾਖੀ ਸਟੇਜ ਤੇ ਸੁਣਾਤੀ, ਉਹ ਗੰਦਾ ਗੀਤ ਗੁਰੂ ਦੀ ਹਜ਼ੂਰੀ ਸੁਣਾਤਾ, ਸਵਾਲ ਇਹ ਪੈਦਾ ਹੁੰਦਾ ਵਾ, ਆਈਓ ਗੀਤ ਜਾਂ ਆਈਓ ਸੁਪਨੇ ਵਾਲੀ ਸਾਖੀ ਕਿਤੇ ਕੋਈ ਆਮ ਪ੍ਰਚਾਰਕ ਸੁਣਾ ਦਿੰਦਾ ਤੇ ਸਵਾਲ ਇਹ ਆ ਉਸ ਪ੍ਰਚਾਰਕ ਦਾ ਇੰਨਾ ਕੁ ਵਿਰੋਧ ਹੋ ਜਾਣਾ ਸੀ, ਉਸ ਪ੍ਰਚਾਰਕ ਦਾ ਇੰਨਾ ਵਿਵਾਦ ਹੋ ਜਾਣਾ ਸੀ ਕਿ ਉਸ ਪ੍ਰਚਾਰਕ ਨੂੰ ਸੁਸਾਈਡ ਕਰਨ ਤੇ ਮਜਬੂਰ ਕਰ ਦੇਣਾ ਸੀ, ਪੱਖੇ ਦੇ ਨਾਲ ਛੱਤ ਨਾਲ ਰੱਸਾ ਪਾਉਣ ਨੂੰ ਮਜਬੂਰ ਕਰ ਦੇਣਾ ਸੀ ਸਾਡਿਆਂ ਦੂਜਿਆਂ ਪ੍ਰਚਾਰਕਾਂ ਨੇ ਖਾਸ ਕਰ। ਪਰ ਆਈਓ ਗੱਲ ਇਹ ਬਾਬੇ ਨੇ ਕੀਤੀ, ਇਹਨਾਂ ਨੂੰ ਸਾਰਾ ਮਾਫ। ਉਹ ਜਿੱਦਾਂ ਆਂਦੇ ਨਹੀਂ ਹੁੰਦੇ ਆਪਣਿਆਂ ਦੀਆਂ ਕੱਛ 'ਚ ਤੇ ਦੂਜਿਆਂ ਦੀਆਂ ਹੱਥ 'ਚ, ਉਹ ਕੰਮ ਆ ਸਾਡੇ ਵਿੱਚ ਚੱਲ ਰਿਹਾ ਜਿਹੜੇ ਅੱਜ। ਮੈਂ ਉਸ ਬਾਬੇ ਬਾਰੇ ਮੈਂ ਬੋਲਿਆ, ਚਲੋ ਮੈਂ ਵੀ ਨਹੀਂ ਬੋਲਣਾ, ਸਮਾਂ ਦੋ ਮਿੰਟ ਆਪਣੇ, ਮੈਂ ਵੀ ਨਹੀਂ ਬੋਲਣਾ। ਪਰ ਜਦੋਂ ਇਹਨਾਂ ਦੇ ਚੇਲਿਆਂ ਨੇ ਧਮਕੀਆਂ ਦਿੱਤੀਆਂ ਮੈਨੂੰ ਪਿਛਲੀ ਵਾਰੀ, ਆ ਇੱਕ ਸ਼ੇਰਾ ਸਿੰਘ ਅੰਮ੍ਰਿਤਸਰ ਧਮਕੀਆਂ ਦਿੱਤੀਆਂ ਮੈਨੂੰ, ਤੇਰੀਆਂ ਲੱਤਾਂ ਤੋੜਾਂਗੇ, ਟਾਈਮ ਪਾਵਾਂਗੇ ਤੇਰੇ ਨਾਲ, ਮੈਨੂੰ ਧਮਕੀਆਂ ਦਿੱਤੀਆਂ, ਤੂੰ ਕਿਤੇ ਜਾ ਰਿਹਾ ਹੋਏਗਾ, ਟਰੈਵਲ ਕਰ ਰਿਹਾ ਹੋਏਗਾ, ਤੈਨੂੰ ਰਸਤੇ 'ਚ ਘੇਰਾਂਗੇ। ਉਸ ਸ਼ੇਰਾ ਸਿੰਘ ਅੰਮ੍ਰਿਤਸਰ ਦੇ ਕਰਕੇ ਮੈਂ ਬੋਲਿਆ, ਨਹੀਂ ਤੇ ਮੈਂ ਨਹੀਂ ਬੋਲਣਾ। ਕਿਉਂ? ਕਿਉਂਕਿ ਮੈਨੂੰ ਧਮਕੀਆਂ ਦਿੱਤੀਆਂ ਉਹਨਾਂ ਨੇ। ਉਹਨਾਂ ਨੇ ਇਹ ਨਹੀਂ ਵੇਖਿਆ ਸ਼ੇਰਾ ਸਿੰਘ ਅੰਮ੍ਰਿਤਸਰ ਨੇ ਕਿ ਸਾਡੇ ਬਾਬੇ ਨੂੰ ਸੁਪਨੇ ਆਏ ਆ, ਉਹਨੇ ਇਹ ਨਹੀਂ ਵੇਖਿਆ। ਉਹਨੇ ਇਹ ਨਹੀਂ ਵੇਖਿਆ ਸਾਡੇ ਬਾਬੇ ਨੇ ਗੰਦੇ ਗਾਣੇ ਗਾਏ, ਇਹ ਨਹੀਂ ਵੇਖਿਆ। ਅਸੀਂ ਜੀ ਸਕੂਲ ਖੋਲ੍ਹੇ ਆ, ਜਿੱਥੇ ਸਕੂਲ ਖੋਲ੍ਹੇ ਆ ਸਕੂਲਾਂ ਦਾ ਵਿਰੋਧ ਕੀਤਾ ਸੀ ਕਦੀ? ਚਲੋ ਤੁਹਾਡੇ ਬਾਬੇ ਨੇ ਪੰਜਾਹ ਸਕੂਲ ਖੋਲ੍ਹੇ, ਧਿਆਨ ਨਾਲ ਮੇਰੀ ਗੱਲ, ਤੁਹਾਡੇ ਬਾਬੇ ਨੇ ਸਕੂਲ ਖੋਲ੍ਹੇ ਪੰਜਾਹ, ਤੁਹਾਡਾ ਬਾਬਾ ਕਹੇ ਵੀ ਪੰਜਾਹ ਸਕੂਲ ਮੈਂ ਹੋਰ ਖੋਲ੍ਹ ਦੂੰਗਾ, ਸੌ ਸਕੂਲ ਕਰ ਦੂੰਗਾ, ਤੇ ਗੁਰੂ ਗ੍ਰੰਥ ਸਾਹਿਬ ਦੀ ਥਾਂ ਤੇ ਮੈਨੂੰ ਬਹਾ ਕੇ ਮੇਰੇ ਤੇ ਚੌਰ ਕਰੋ, ਮੇਰੇ ਤੇ ਮੈਨੂੰ ਚਵਰ ਛਤਰ ਤਖਤ ਦਾ ਮਾਲਕ ਮੈਨੂੰ ਬਣਾਓ, ਤੇ ਬਾਬਾ ਆਖੇ ਸਕੂਲ ਮੈਂ ਡੇਢ ਸੌ ਖੋਲ੍ਹ ਦਿੰਦਾ ਵਾਂ। ਕੀ ਕਰਨੇ ਇਹੋ ਜਿਹੇ ਸਕੂਲ? ਨਾਲੇ ਸਕੂਲਾਂ ਦਾ ਵਿਰੋਧ ਅਸੀਂ ਕੀਤਾ ਕਦੋਂ ਆ? ਅਸੀਂ ਜੀ ਬਾਬਾ ਸਾਡਾ ਅੰਮ੍ਰਿਤ ਵੇਲਿਆਂ ਨਾਲ ਜੋੜਦਾ, ਅਸੀਂ ਕਿਹਾ ਕਦੀ ਵੀ ਅੰਮ੍ਰਿਤ ਵੇਲਿਆਂ ਦਾ ਨਾਂ ਜੋੜੇ? ਚੰਗੀ ਗੱਲ ਜੋੜਦਾ ਬਾਬਾ ਤੇ। ਅਸੀਂ ਤਾਂ ਵਿਰੋਧ ਬਾਬੇ ਦੀ ਉਸ ਗੱਲ ਦਾ ਕਰਦੇ ਹਾਂ, ਸੁਪਨੇ ਵਾਲੀ ਗੱਲ ਦਾ। ਗੁਰੂ ਦੀ ਹਜ਼ੂਰੀ 'ਚ ਕੁਰਸੀ ਲਾਉਣ ਦਾ ਵਿਰੋਧ ਅਸੀਂ ਕਰਦੇ ਹਾਂ, ਇਹਨਾਂ ਗੱਲਾਂ ਦਾ ਵਿਰੋਧ ਅਸੀਂ ਕੀਤਾ ਹੀ ਨਹੀਂ ਕਦੀ।